ਫਿਰੋਜ਼ਪੁਰ ਪੁਲਿਸ ਨੇ ਅਠੱਤੀ ਹਜ਼ਾਰ ਰੁਪਏ ਦੀ ਡਰੱਗ ਮਨੀ ਤੇ ਹੈਰੋਇਨ ਅਤੇ ਇੱਕ ਕਾਰ ਸਮੇਤ ਕਾਬੂ ਕੀਤੇ ਚਾਰ ਲੋਕ। ਪੁਲਿਸ ਨੇ ਮਾਮਲਾ ਦਰਜ ਕਰ ਹੋਰ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ। ਫਿਰੋਜ਼ਪੁਰ ਪੁਲਿਸ ਵੱਲੋਂ ਮਾੜੇ ਅਨਸਰਾਂ ਖਿਲਾਫ ਅਲੱਗ-ਅਲੱਗ ਮੁਹਿੰਮਾਂ ਚਲਾਈਆਂ ਗਈਆਂ ਹਨ। ਇਸੇ ਕੜੀ ਦੇ ਤਹਿਤ ਪੁਲਿਸ ਨੇ ਚਾਰ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਇਹ ਕਾਰਵਾਈ ਪੁਲਿਸ ਨੇ ਗੁਪਤ ਸੂਚਨਾ ਦੇ ਆਧਾਰ ਤੇ ਕੀਤੀ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਏਐਸਆਈ ਵਿਨੋਦ ਕੁਮਾਰ ਨੇ ਦੱਸਿਆ ਕਿ ਉਹਨਾਂ ਨੂੰ ਇਤਲਾਹ ਮਿਲੀ ਸੀ ਕੁਝ ਲੋਕ ਫੋਨ ਤੇ ਕਾਲਾਂ ਰਾਹੀਂ ਪਾਕਿਸਤਾਨ ਤੋਂ ਹੈਰੋਇਨ ਮੰਗਵਾਉਣ ਦਾ ਕੰਮ ਕਰਦੇ ਹਨ ਅਤੇ ਹੁਣ ਵੀ ਉਹ ਲੋਕ ਫਿਰੋਜ਼ਪੁਰ ਦੇ ਪਿੰਡ ਜੱਲੋਕੇ ਦੇ ਆਸ-ਪਾਸ ਹਨ, ਜਿਸ ਤੇ ਕਾਰਵਾਈ ਕਰਦਿਆਂ ਜਦ ਉਹਨਾਂ ਦੀ ਟੀਮ ਨੇ ਨਾਕਾਬੰਦੀ ਕੀਤੀ ਤਾਂ ਨਾਕਾਬੰਦੀ ਦੌਰਾਨ ਉਹਨਾਂ ਨੇ ਚਾਰ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ ਅਤੇ ਪੁੱਛਗਿੱਛ ਦੌਰਾਨ ਮੁਲਜ਼ਮਾਂ ਨੇ ਕਬਜ਼ੇ ਵਿੱਚੋਂ ਲਗਭਗ ਅਠੱਤੀ ਹਜ਼ਾਰ ਰੁਪਏ ਦੇ ਕਰੀਬ ਨਕਦ ਰਾਸ਼ੀ ਤੇ ਨਸ਼ੀਲਾ ਪਦਾਰਥ ਬਰਾਮਦ ਕੀਤਾ ਗਿਆ ਹੈ ਅਤੇ ਇੱਕ ਬਰੇਜਾ ਗੱਡੀ ਬਰਾਮਦ ਕੀਤੀ ਹੈ। ਇਸ ਤੋਂ ਇਲਾਵਾ ਇਹਨਾਂ ਕੋਲੋਂ ਪੰਜ ਮੋਬਾਈਲ ਵੀ ਪੁਲਿਸ ਨੇ ਕਬਜ਼ੇ ਵਿੱਚ ਲਏ ਹਨ, ਜੋ ਕਿ ਨਜਾਇਜ਼ ਸਰਗਰਮੀਆਂ ਲਈ ਵਰਤੇ ਜਾ ਰਹੇ ਸਨ। ਪੁਲਿਸ ਅਧਿਕਾਰੀਆਂ ਮੁਤਾਬਕ ਗ੍ਰਿਫਤਾਰ ਕੀਤੇ ਗਏ ਮੁਲਜ਼ਮਾਂ ਖਿਲਾਫ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕਰ ਲਿਆ ਹੈ ਅਤੇ ਅੱਗੇ ਦੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਸ਼ੁਰੂਆਤੀ ਜਾਂਚ ਵਿੱਚ ਇਹ ਵੀ ਸਾਹਮਣੇ ਆਇਆ ਹੈ ਕਿ ਇਹ ਮੁਲਜ਼ਮ ਪਹਿਲਾਂ ਵੀ ਕਈ ਅਪਰਾਧਿਕ ਮਾਮਲਿਆਂ ਵਿੱਚ ਸ਼ਾਮਲ ਰਹਿ ਚੁੱਕੇ ਹਨ। ਫਿਲਹਾਲ ਪੁਲਿਸ ਵੱਲੋਂ ਮੁਲਜ਼ਮਾਂ ਤੋਂ ਡੂੰਘੀ ਪੁੱਛਗਿੱਛ ਕੀਤੀ ਜਾ ਰਹੀ ਹੈ ਤਾਂ ਜੋ ਇਸ ਗਰੋਹ ਨਾਲ ਜੁੜੇ ਹੋਰ ਲੋਕਾਂ ਅਤੇ ਨਸ਼ਾ ਤਸਕਰੀ ਦੇ ਨੈੱਟਵਰਕ ਦਾ ਖੁਲਾਸਾ ਕੀਤਾ ਜਾ ਸਕੇ। ਪੁਲਿਸ ਦਾ ਕਹਿਣਾ ਹੈ ਕਿ ਜ਼ਿਲ੍ਹੇ ਵਿੱਚ ਨਸ਼ਿਆਂ ਅਤੇ ਸਮਾਜ ਵਿਰੋਧੀ ਅਨਸਰਾਂ ਖਿਲਾਫ ਇਹ ਮੁਹਿੰਮ ਅੱਗੇ ਵੀ ਪੂਰੀ ਸਖਤੀ ਨਾਲ ਜਾਰੀ ਰਹੇਗੀ।
ਭਰਾਵਾ, ਰੁਕ ਜਾ।
ਆਓ ਜੀ, ਕਿੱਦਾਂ ਆ ਦੇਵੇ? ਅੱਛਾ।
ਕੀ ਕਾਮਯਾਬੀ ਹਾਸਲ ਹੋਈ?
ਇਹ ਕਾਮਯਾਬੀ ਇਹ ਹਾਸਲ ਹੋਈ ਹੈ ਜੀ ਵੀ ਆਪਣਾ ਜਿਹੜਾ ਬਾਰਡਰ ਦਾ ਏਰੀਆ ਸਾਡਾ, ਠੀਕ ਹੈ, ਜਿਹੜਾ ਪਾਰ ਦੇ ਪਿੰਡ ਨੇ, ਜਿਵੇਂ ਗੱਟੀ ਰਾਜੋਕੇ, ਜੱਲੋਕੇ, ਟਿੰਡੀ ਵਾਲਾ, ਇੱਥੇ ਨਾ ਆਮ ਡਰੋਨ ਦੀਆਂ ਅੱਜ ਕੱਲ੍ਹ ਘਟਨਾਵਾਂ ਬਹੁਤ ਜਿਵੇਂ ਆਪਣੇ ਆਉਂਦੀਆਂ ਵੀ ਹੋ ਜਾਂਦੀਆਂ। ਕੱਲ੍ਹ ਅਸੀਂ ਜਦੋਂ ਬੀਐਸਐਫ ਦੇ ਨਾਲ ਇੱਕ ਜੁਆਇੰਟ ਸਾਡਾ ਚੱਲ ਰਿਹਾ ਸੀ ਆਪਰੇਸ਼ਨ, ਉਹਦੇ ਵਿੱਚ ਚਾਰ ਸਸਪੈਕਟਡ ਬੰਦੇ ਅਸੀਂ ਕੱਲ੍ਹ ਫੜੇ ਆ, ਜਿਨ੍ਹਾਂ ਕੋਲੋਂ ਹੈਰੋਇਨ ਵੀ ਮਿਲੀ ਹੈ ਤੇ ਇਸ ਤੋਂ ਇਲਾਵਾ ਡਰੱਗ ਮਨੀ ਮਿਲੀ ਹੈ। ਤੇ ਉਸ ਤੋਂ ਉਹ ਜਿਹੜੇ ਚਾਰ ਬੰਦਿਆਂ ਦਾ ਗਰੁੱਪ ਸੀ, ਇਹ ਆਲਰੇਡੀ ਵੀ ਇਹ ਇਸੇ ਤਰੀਕੇ ਨਾਲ ਵੀ ਪਾਕਿਸਤਾਨੋਂ ਹੀਰੋਇਨ ਮੰਗਾਉਣ ਦੇ ਚੱਕਰ ਦੇ ਵਿੱਚ ਅੱਗੇ ਕਨਵਿਕਟਡ ਹੋ ਚੁੱਕੇ ਹੈ, ਠੀਕ ਹੈ, ਸਜ਼ਾ ਹੋ ਚੁੱਕੀ ਹੈ। ਤੇ ਕੱਲ ਵੀ ਇਹਨਾਂ ਦਾ ਜਿਹੜਾ ਸੰਪਰਕ ਸੀਗਾ ਉੱਥੇ ਸੀਗਾ। ਇਹਨਾਂ ਦੇ ਮੋਬਾਈਲ ਫੋਨਾਂ ਤੋਂ ਪਾਇਆ ਗਿਆ ਕਿ ਇਹ ਪਾਕਿਸਤਾਨ ਦੇ ਸਮਗਲਰਾਂ ਦੇ ਲਗਾਤਾਰ ਸੰਪਰਕ ਵਿੱਚ ਸੀ, ਠੀਕ ਹੈ। ਤੇ ਜਿਹੜੇ ਨਾਲ ਇਹਨਾਂ ਦੇ ਨਾਲ ਬੰਦੇ ਆਏ ਆ, ਉਹ ਸਿਰਫ ਜਿਵੇਂ ਉਹ ਗਾਂਹ ਸਪਲਾਈ ਵਾਸਤੇ ਨੇ ਰੱਖੇ ਹੋਏ ਸੀਗੇ, ਠੀਕ ਹੈ। ਗੱਲ ਜਿਹੜਾ ਇਹਨਾਂ ਦਾ ਮੇਨ ਮਕਸਦ ਇਹੀ ਸੀ ਵੀ ਉੱਥੋਂ ਹੀਰੋਇਨ ਮੰਗਾ ਕੇ ਤੇ ਗਾਂਹ ਸਪਲਾਈ ਕਰਨੀ ਸੀ। ਤੇ ਕੱਲ
ਡਰੱਗ ਮਨੀ ਮਿਲੀ ਹੈ ਤੇ ਕਿੰਨੇ ਬੰਦੇ ਦੇ ਮਾਮਲਾ ਦਰਜ ਹੋਇਆ?
ਇਹ ਚਾਰ ਮਾਮਲਿਆਂ ਤੇ- ਅ, ਬੰਦਿਆਂ ਤੇ ਮਾਮਲਾ ਦਰਜ ਹੈ ਜੀ, ਤੇ ਇਹ ਅਠੱਤੀ ਹਜ਼ਾਰ ਰੁਪਈਆ ਡਰੱਗ ਮਨੀ ਮਿਲੀ ਹੈ ਜੀ।
ਹੋਰ ਵੀ ਕੋਈ ਸੰਭਾਵਨਾ?
ਇਹ ਅ, ਹਾਂ, ਇਹਦੀ ਹੋਰ ਵੀ ਸੰਭਾਵਨਾ ਹੈ। ਜੇ ਅਸੀਂ ਜਿਵੇਂ ਇਹਨਾਂ ਦਾ ਰਿਮਾਂਡ ਲਵਾਂਗੇ, ਜਿਸ ਤਰ੍ਹਾਂ ਇਹਨਾਂ ਦਾ ਪਾਕਿਸਤਾਨੀ ਸਮਗਲਰਾਂ ਨਾਲ ਆ ਰਿਹਾ ਸੰਪਰਕ, ਉਹਨਾਂ ਦੇ ਵਿੱਚ ਇਹਨਾਂ ਦੀਆਂ ਹੈਗੀਆਂ ਕਾਲ ਡਿਟੇਲਸ ਦੇ ਵਿੱਚ ਆਇਆ ਆ, ਤੇ ਉਹਦੇ ਨਾਲ ਤਾਂ ਬੜੀ ਮੇਨ ਸਾਨੂੰ ਅਚੀਵਮੈਂਟ ਹੋਣ ਦੀ ਸੰਭਾਵਨਾ ਹੈ ਜੀ।
ਪਹਿਲਾਂ ਵੀ ਕੋਈ ਮੰਗਵਾ ਚੁੱਕੇ ਨੇ ਉੱਥੋਂ ਹੈਰੋਇਨ?
ਹਾਂ, ਇਹ ਬਿਲਕੁਲ ਸਜ਼ਾ ਹੋ ਚੁੱਕੀ ਹੈ, ਇਸ ਕੰਮ ਵਿੱਚ ਸਜ਼ਾ ਆਲਰੇਡੀ ਹੋ ਚੁੱਕੇ ਨੇ।
ਠੀਕ।
ਹਾਂਜੀ।